ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਆਪਾਂ ਸਵੇਰ ਦਾ ਕੰਮ ਨਿਬੇੜ ਕੇ ਆਏ ਤੇ ਬਾਕੀ ਕੱਪੜੇ ਵਗੈਰਾ ਧੋ ਕੇ, ਨਹਾ ਧੋ ਕੇ, ਫਿਰ ਇਸ ਤੋਂ ਬਾਅਦ ਚਾਹ ਵਗੈਰਾ ਪੀ ਕੇ ਫਿਰ ਲੱਗੇ ਸੀ ਮੈਂ ਸਟਿਚਿੰਗ ਦਾ ਕੰਮ ਕਰਨ। ਮੈਂ ਕਿਹਾ ਚੱਲ ਪਹਿਲਾਂ ਕਟਿੰਗ ਦਾ ਕੰਮ ਕਰ ਦਿੰਦੀ ਹਾਂ, ਹੈ ਨਾ। ਇੱਕ ਠੰਡ ਬਹੁਤ ਜ਼ਿਆਦਾ ਆ, ਹੈ ਨਾ, ਠੰਡ ਦੇ ਵਿੱਚ ਤਾਂ ਹੱਥ ਵੀ ਨਹੀਂ ਖੁੱਲ੍ਹਦਾ ਛੇਤੀ ਕਟਿੰਗ ਕਰਨ ਨੂੰ। ਅਤੇ ਫਟਾਫਟ ਫਿਰ ਮੈਂ ਲੱਗੀ ਪਈ ਸੀ, ਕਿਉਂਕਿ ਦੁਪਹਿਰ ਦਾ ਟਾਈਮ ਵੀ ਹੋਇਆ ਪਿਆ ਸੀ, ਅਤੇ ਇਸ ਲਈ ਮੈਂ ਕਿਹਾ ਚੱਲ ਪਹਿਲਾਂ ਮਤਲਬ ਕਿ ਸੂਟ ਦੀ ਕਟਿੰਗ ਕਰਕੇ ਰੱਖ ਦਿੰਦੀ ਹਾਂ, ਅਤੇ ਇਸ ਤੋਂ ਬਾਅਦ ਫਿਰ ਫਟਾਫਟ ਸਾਰੇ ਆਪਣੇ ਸੂਟ ਜੋ ਨੇ ਕਟਿੰਗ ਕਰੇ ਹੋਏ ਜਲਦੀ ਸਟਿਚਿੰਗ ਹੋ ਜਾਂਦੇ ਨੇ। ਅਤੇ ਮੈਂ ਇੱਧਰ ਸਿੰਮੂ ਨੂੰ ਕਹਿਣ ਲੱਗੀ ਪਈ ਸੀ, ਟਾਈਮ ਵੀ ਮੈਨੂੰ ਲੱਗਦਾ, ਮੈਂ ਕਿਹਾ ਸਾਢੇ ਬਾਰਾਂ ਹੋ ਗਏ, ਪੌਣੇ ਇੱਕ ਹੋਣ ਵਾਲਾ, ਅਤੇ ਐਂ ਵੀ ਰੋਟੀ ਬਣਾਉਣੀ ਆ, ਹੈ ਨਾ, ਐਂ ਵੀ ਰੋਟੀ ਖਾਣ ਆਉਣਾ ਸਰਦਾਰ ਜੀਆਂ ਨੇ। ਅਤੇ ਇਸ ਲਈ ਮੈਂ ਸਿੰਮੂ ਨੂੰ ਕਹਿ ਵੀ ਤੂੰ ਐਂ ਕਰ ਪੁੱਤ, ਨਾ ਸਬਜ਼ੀ ਵਗੈਰਾ ਗੈਸ 'ਤੇ ਗਰਮ ਕਰਨੀ ਧਰ ਦੇ, ਸਲਵਾਰ ਦੀ ਕਰ ਲਾ ਕਟਿੰਗ। ਅਤੇ ਮੈਂ ਕਿਹਾ ਚੱਲ ਵੀ ਦੋਹੇ ਮਤਲਬ ਕਿ ਹੁਣੀ ਕਟਿੰਗ ਕਰ ਲਾਣੀ ਆ, ਹੈ ਨਾ। ਅਤੇ ਕਟਿੰਗ ਕਰਨੀ ਆ, ਮਤਲਬ ਕਿ ਜੇ ਕੱਟੀਆਂ ਹੋਣ ਸਲਵਾਰਾਂ ਤਾਂ ਜਲਦੀ ਵੀ ਸਿਉਂਤੀ ਜਾਂਦੀਆਂ ਨੇ, ਜੇ ਟਾਈਮ ਲੱਗਦਾ ਤਾਂ ਫਿਰ ਟਾਈਮ ਹੀ ਲੱਗੀ ਜਾਂਦਾ। ਹਲੇ ਮੇਰੇ ਨੇ ਨਾ ਆਪਣਾ ਸੂਟ ਵੀ ਜੋ ਕੱਟਿਆ, ਮਤਲਬ ਕਿ ਕੱਟਿਆ ਸੀ, ਮੇਰੀ ਮਾਮੀ ਲੈ ਕੇ ਆਏ ਸੀ ਬੀਬੀ ਵਾਸਤੇ, ਉਹ ਰੰਗ ਥੋੜ੍ਹਾ ਡਾਰਕ ਆ ਗਿਆ ਸੀ, ਅਤੇ ਫਿਰ ਮੈਂ ਉਹ ਆਪ ਨੂੰ ਸਟਿਚਿੰਗ ਕਰ ਲਿਆ ਅਤੇ ਬੀਬੀ ਨੂੰ ਲਿਆ ਕੇ ਦੇ ਤਾ ਮੈਂ ਫਿੱਕੇ ਕਲਰ ਦੇ ਵਿੱਚ, ਅਤੇ ਉਹਦੀ ਹਲੇ ਮੇਰੀ ਕਮੀਜ਼ ਸਟਿਚਿੰਗ ਕਰਨ ਵਾਲੀ ਪਈ ਆ। ਅਤੇ ਇਸ ਤੋਂ ਬਾਅਦ ਇਹ ਮਤਲਬ ਕਿ ਬੋਟਮ ਸਿਲਾਈ ਕਰਨ ਤੋਂ ਬਾਅਦ ਫਿਰ ਮੈਂ ਕਰੂੰਗੀ ਆਪਣੀ ਸਲਵਾਰਾਂ ਦੀ ਸਟਿਚਿੰਗ, ਸਲਵਾਰ ਦੀ ਸਟਿਚਿੰਗ ਇਹ ਕਰਨ ਤੋਂ ਬਾਅਦ, ਇਹ ਸਟਿਚਿੰਗ ਕਰਨ ਤੋਂ ਬਾਅਦ ਸਲਵਾਰਾਂ ਨੂੰ। ਅਤੇ ਲਓ ਜੀ, ਇੱਧਰ ਮੈਂ ਕਰਦੀ ਸੀ ਇਹਨਾਂ ਕਟਿੰਗ, ਮਨਿੰਦਰ ਬੈਠਾ ਕਰਦਾ ਸੀ ਪੜ੍ਹਾਈ, ਅਤੇ ਮੈਂ ਕਿਹਾ ਚੱਲ ਵੀ ਇਹ ਕੰਮ ਕਰਨ ਤੋਂ ਬਾਅਦ 'ਚ ਰੋਟੀ ਵਗੈਰਾ ਲਾ ਕੇ ਫਿਰ ਚੱਲ ਕੱਟੇ ਹੋਏ ਰੋਟੀ ਤੋਂ ਬਾਅਦ ਖਾ ਪੀ ਕੇ ਫੇਰ ਹੀ ਬੈਠਾਂਗੇ ਮਸ਼ੀਨ 'ਤੇ। ਅਤੇ
ਲੱਗ ਰਿਹਾ ਤੇ ਮਗਜਮਾਰੀ ਕਰਵਾਉਣ ਮੇਰੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਦੁਪਹਿਰ ਦਾ ਟਾਈਮ ਹੈ ਇਹ, ਮੈਂ ਧਰਿਆ ਗਰਮ ਪਾਣੀ ਆਟਾ ਗੁੰਨਣ ਵਾਸਤੇ। ਸਰਦਾਰ ਜੀ ਆਉਣ ਵਾਲੇ ਨੇ, ਉਹਨਾਂ ਵਾਸਤੇ ਬਣਾਉਣੀ ਹੈ ਮੈਂ ਰੋਟੀ ਦੁਪਹਿਰ ਦੀ। ਸਬਜ਼ੀ ਆਪਣੀ ਬਣੀ ਪਈ ਆ, ਗਾਜਰ ਮਟਰ ਆਲੂ ਵੀ। ਤੇ ਹੁਣ ਮੈਂ ਲੱਗੀ ਆ ਆਟਾ ਗੁੰਨਣ ਸਭ ਤੋਂ ਪਹਿਲਾਂ। ਤੇ ਇੱਕ ਠੰਡ ਬਹੁਤ ਜ਼ਿਆਦਾ ਆ। ਪਹਿਲਾਂ ਮੈਂ ਕੱਪੜਿਆਂ ਦੀ ਕਟਿੰਗ ਕਰਕੇ ਹਟੀ ਆ ਸਿਲਾਈ ਵਾਲਿਆਂ ਦੀ, ਜੋ ਸਟਿਚਿੰਗ ਕਰਨ ਵਾਸਤੇ ਕੱਪੜੇ ਨੇ। ਪਰਾਤ ਲਓ ਜੀ, ਆਪਾਂ ਪਰਾਤ ਲੈਣੀ ਆ ਆਟਾ ਗੁੰਨਣ ਵਾਸਤੇ।
ਸਿਮਰਨ ਕਹਿੰਦਾ ਮੱਕੀ ਦਾ ਤਾਂ ਲਾਹੀ ਨਾ ਰੋਟੀ, ਕਹਿੰਦਾ ਮੈਂ ਕਣਕ ਦੀ ਉਹ ਖਾਣੀ ਹੈ, ਇਸ ਲਈ ਫਿਰ ਮੈਂ ਕਣਕ ਦੀ ਲਾਉਂਗੀ ਹੁਣ ਤਾਂ। ਸੁਬਾਹ ਵੀ ਮੈਂ ਮੱਕੀ ਦੀਆਂ ਲਾਹੀਆਂ ਸੀ, ਰਾਤ ਵੀ ਮੈਂ ਮੱਕੀ ਦੀਆਂ ਲਾਹੀਆਂ ਸੀ ਰੋਟੀਆਂ, ਬਹੁਤ ਜ਼ਿਆਦਾ ਟੇਸਟੀ ਲੱਗੀਆਂ ਸੀ। ਤੇ ਹੁਣ ਕਣਕ ਦੀਆਂ ਲਾਹਾਂਗੇ। ਹਾਲੇ ਕਣਕ ਨਹੀਂ ਸੁੱਕੀ ਹੈਗੀ, ਆਪਾਂ ਆਪਣੀ ਕਣਕ ਗਿੱਲੀ ਪਈ ਆ, ਧੁੱਪ ਨਾ ਨਿਕਲਣ ਕਰਕੇ ਕਣਕ ਹਾਲੇ ਗਿੱਲੀ ਪਈ ਆ। ਮੈਂ ਕਿਹਾ ਚੱਲ ਜੇ ਧੁੱਪ ਨਿਕਲ ਜੇ ਚੰਗੀ ਤਰ੍ਹਾਂ ਧੁੱਪ ਲਵਾ ਕੇ ਫਿਰ ਮੈਂ ਬੋਰੀ ਦੇ ਵਿੱਚ ਪਾ ਦੂੰ ਕਣਕ, ਸਰਦਾਰ ਜੀ ਆਟਾ ਧਰ ਆਣਗੇ। ਤੇ ਮੈਨੂੰ ਤਾਂ ਲੱਗਦੀ ਨਹੀਂ ਧੁੱਪ ਅੱਜ ਵੀ ਨਿਕਲੂ, ਕਿਉਂਕਿ ਬੱਦਲਵਾਈ ਜੀ ਹੈਗੀ ਆ, ਹਵਾ ਚੱਲਦੀ ਆ ਠੰਡੀ। ਸਿਮਰਨ ਦੇ ਮੈਂ ਕੋਟ ਮਸਾ ਜੀ ਪਵਾਇਆ, ਪਾਉਂਦਾ ਨਹੀਂ ਸੀ ਸਿਮਰਨ ਕੋਟ। ਤੇ ਲੋ ਜੀ ਆਪਣਾ ਪਾਣੀ ਵੀ ਹੋ ਗਿਆ ਗਰਮ। ਲੋ ਜੀ ਆਪਾਂ ਆਟਾ ਗੁੰਨ ਲਈਏ ਫਿਰ। ਲੋ ਜੀ ਆਟਾ ਆਪਾਂ ਨੇ ਗੁੰਨ ਲਿਆ, ਹੁਣ ਮੈਂ ਲੱਗ ਗਈ ਆ ਰੋਟੀ। ਠੰਡ ਦੇ ਵਿੱਚ ਨਾ ਕੰਮ ਨੂੰ ਜਮੀ ਨਹੀਂ ਹੱਥ ਖੁੱਲਦਾ ਹੈਗਾ, ਪਰ ਜੇ ਕੇਰਾਂ ਭੱਗ ਜ਼ਿਆਦਾ ਬੰਦਾ ਕੰਮ ਕਰਦਾ ਕਰਦਾ ਕਰਦੇ ਤਾਂ ਜਲਦੀ ਹੋ ਜਾਂਦੇ ਨੇ। ਹਾਲੇ ਸਿਲਾਈ ਕਰਨੀ ਆ, ਲਾਈਟ ਚਲੀ ਗਈ ਆ, ਰਾਤ ਸਾਰੀ ਰਾਤ ਲਾਈਟ ਨਹੀਂ ਆਈ ਹੈਗੀ ਤੇ ਸੁਬਾਹ ਆਈ ਆ ਦਸ ਕੁ ਵਜੇ, ਸਾਢੇ ਕੁ ਦਸ ਵਜੇ ਲਾਈਟ, ਤੇ ਲਾਈਟ ਹੁਣ ਫੇਰ ਚਲੀ ਗਈ ਆ। ਮੈਨੂੰ ਐ ਸੀ ਮੈਂ ਕਿਹਾ ਚੱਲ ਛੇਤੀ ਫਟਾਫਟ ਰੋਟੀ ਬਣਾ ਕੇ ਸਟਿਚਿੰਗ ਕਰਨ ਲੱਗ ਜੂੰਗੀ, ਪਰ ਕਿੱਥੇ ਲਾਈਟ ਭੱਜ ਗਈ, ਪੰਗਾ ਖਾਨਾ ਪੈ ਗਿਆ। ਲੋ ਜੀ ਰੋਟੀ ਆਪਾਂ ਬਣਾ ਲਈਏ, ਰੋਟੀ ਬਣਾ ਕੇ ਸਰਦਾਰ ਜੀ ਆਉਣਗੇ ਫਿਰ ਗੱਲ ਕਰਾਂਗੇ। ਲੋ ਜੀ ਸਰਦਾਰ ਜੀ ਤਾਂ ਆਏ ਨਹੀਂ ਹੈਗੇ ਰੋਟੀ ਖਾਣ, ਬਹੁਤ ਟਾਈਮ ਉਡੀਕ ਲਿਆ। ਤੇ ਥੋੜੀ ਥੋੜੀ ਬਾਹਰੇ ਧੁੱਪ ਚਮਕਦੀ ਆ, ਧੁੱਪ ਦਿਖਾਉਂਦੇ ਹਾਂ। ਧੁੱਪ ਕਰਕੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸੇਕ ਜਿਹਾ ਲੱਗ ਜੂ, ਇਸ ਨਾਲ ਹੀ ਮਾੜਾ ਜਿਹਾ ਕਣਕ ਥੋੜ੍ਹੀ ਜਿਹੀ ਸੁੱਕ ਜੇ ਜਾਊਗੀ। ਲੋ ਜੀ ਸਿਲਾਈ ਦਾ ਕੰਮ ਕਰਕੇ ਫਿਰ ਸ਼ਾਮ ਦਾ ਰੋਟੀ ਟੁੱਕ ਦਾ ਟਾਈਮ ਹੋ ਜਾਊਗਾ। ਮੈਨੂੰ ਲੱਗਦਾ ਸਰਦਾਰ ਜੀ ਵੀ ਆ ਗਏ ਨੇ ਰੋਟੀ ਖਾਣ। ਤੇ ਦੇਖੋ ਜੀ ਇੱਧਰ ਦਿਖਾਉਂਦੇ ਆ, ਮੈਨੂੰ ਲੱਗਦਾ ਆ ਗਏ ਨੇ। ਲਾਇਆ ਵੀ ਸਰਦਾਰ ਜੀ ਆ ਗਏ ਨੇ ਰੋਟੀ ਖਾਣ। ਟਾਈਮ ਦੇਖੋ ਕਿੰਨਾ ਹੋਇਆ ਪਿਆ, ਹਾਲਤ ਦੇਖੋ ਸਰਦਾਰ ਜੀਆਂ ਦੀ ਕਿੱਦਾਂ ਹੋਈ ਪਈ ਹੈ ਰੇਤੇ ਨਾਲ।
ਸਰਦਾਰ ਦੀ ਹਾਲਤ ਦੇਖ। ਰੇਤੇ ਨਾਲ ਨਹੀਂ, ਸੀਮੈਂਟ ਨਾਲ ਚਗਾਠਾਂ ਫਿੱਟ ਕਰਕੇ।
ਕਾਹ ਨਾਲ ਹੋਈ ਹੋਈ ਹੈ ਜੀ? ਅੱਛਾ ਚੁਗਾਠਾਂ ਫਿੱਟ ਤੁਸੀਂ ਆਪ ਕਰੀਆਂ ਨੇ?
ਗੁਰਦੁਆਰੇ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਪਲਾਸਟਿਕ ਦੀ ਜਰਾ ਡਬਲ ਜੀ ਪਈ ਸੀ।
ਧੁੱਪ ਜੀ ਧੁੱਪ ਜੀ ਮਾੜੀ ਨਿਕਲੇ ਹੀ ਹੁਣ ਹਨਾ।
ਹਾਂ, ਇੱਥੇ ਸੇਕ ਲਵਾ ਦਾਂ ਇਹਨੂੰ।
ਹਾਂ ਹਾਂ ਮਾਂ ਚੱਲ ਦੇਖ ਲਾਂਗੇ, ਸ਼ਾਮ ਨੂੰ ਪਾ ਦਾਂਗੇ ਬੋਰੀ ਚ।
ਆ ਲਾਈਟ ਕਿਉਂ ਲਾਈ ਹੈ ਜੀ?
ਹੈ ਜੀ
ਲਾਈਟ ਕਿਉਂ ਲਾਈ ਹੈ ਜੀ?
ਲਾਈਟ ਹੁਣੀ ਆਈ ਆ ਜੀ। ਤੁਸੀਂ ਆ ਕੰਮ ਕਰਦੇ ਹੋ ਕਾਰਖਾਨੇ ਅੱਜ?
ਮੈਂ ਅੱਜ ਨਾ ਪਹਿਲਾਂ ਗੁਰਦੁਆਰੇ ਕੰਮ ਕਰਕੇ ਆਵਾਂ, ਫਿਰ ਹੋਰ ਕਰਦੇ ਸ਼ਾਮ ਨੂੰ ਕਰਾਂਗੇ।
ਆ ਸਿੰਮੂ ਨੂੰ ਲੈ ਜੀ ਨਾਲ,
ਸਿੰਮੂ ਸਾਡੇ ਨਾਲ ਹੁਣੀ ਵਗ ਜਾਂਦੇ ਆ।
ਸਿੰਮੂ ਬਹੁਤ ਦੁਖੀ ਕਰਦਾ ਜੀ,
ਸਿੰਮੂ ਆ ਜਾ ਪੁੱਤ।
ਬਹੁਤ ਦੁਖੀ ਕਰਦਾ ਇਹ। ਦੇਖ ਲੈ ਮੈਂ ਨਹਾ ਲਿਆ, ਇਹ ਨਹਾ ਕੇ ਨਾ ਨਾ ਰੋਟੀ ਖਾਣ ਲੱਗ ਗਿਆ। ਕੋਟ ਹੀ ਪਾਇਆ ਹੀ ਤੀ, ਸਾਰਾ ਕੋਟ ਸਬਜ਼ੀ ਨਾਲ ਲਵੇੜ ਲਿਆ। ਕੱਪੜੇ ਤਾਂ ਪਹਿਲੀ ਨਹੀਂ ਸੁੱਕਦੇ। ਹੈਂ ਜੀ ਹੋਰ ਬਹੁਤ ਦੁਖੀ ਕਰਦਾ ਇਹ ਘਰੇ ਰਹਿ ਕੇ ਤਾਂ। ਆ ਦੋ ਦਿਨਾਂ ਰਹਿ ਗਏ ਛੁੱਟੀਆਂ 'ਚ, ਕੰਮ ਪੂਰਾ ਨਹੀਂ ਕਰਿਆ।
ਕੰਮ ਲੱਗਿਆ ਨੀ ਕਰਨ?
ਨਾ।
ਕਿਹਨੂੰ?
ਆ ਵੱਡੇ ਨੇ ਕਿਹੜਾ ਨਵੇੜਿਆ?
ਕੰਮ ਪੁੱਤ ਕਿੱਥੇ ਨੇ?
ਇਹਦਾ ਵੀ ਪਿਆ, ਮਨਿੰਦਰ ਦਾ ਵੀ ਕੰਮ ਆ ਬੈਠਾ ਅੰਦਰ।
ਕੰਮ ਮੈਂ ਲਾਉਣਾ ਫੋਨ, ਖੜ ਜਾ, ਉਹਨੂੰ ਚੈੱਕ ਕਰ ਲੈਂਦਾ।
ਜੇ ਮੈਂ ਫੋਨ ਦਿੰਨੀ ਆ ਕੰਮ ਵਾਸਤੇ, ਫੋਨ ਦਿੰਨੀ ਆ, ਫਿਰ ਤਾਂ ਗੇਮ ਲੱਗ ਜਾਂਦੇ ਨੇ ਖੇਡਣ।
ਤੇ ਸਰਦਾਰ ਜੀ ਰੋਟੀ ਖਾ ਕੇ ਚਲੇ ਗਏ ਸੀ। ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਸਿਲਾਈ ਕਰਨ ਅਤੇ ਮੈਂ ਬਾਹਰ ਹੀ ਮਸ਼ੀਨ ਕੱਢ ਲਈ ਸੀ, ਹੈ ਨਾ। ਮੈਂ ਕਿਹਾ ਅੰਦਰ ਕਿੱਥੇ ਬੈਠੂੰਗੀ, ਠੰਡ ਬਹੁਤ ਜ਼ਿਆਦਾ, ਅੰਦਰ ਠੰਡ ਲੱਗਦੀ, ਕੁਛ ਹਨੇਰਾ ਪੈਂਦਾ ਸੀ। ਇੱਧਰ ਸਿਮਰਨ ਲੱਗਿਆ ਪਿਆ ਤੀ ਹੱਸਣ, ਕਿਉਂਕਿ ਸਿਮਰਨ ਦੇ ਪੈਂਦੀਆਂ ਤੀ ਪੈਂਦੀਆਂ ਸੀ ਗਾਲਾਂ ਅਤੇ ਸਿਮਰਨ ਕਹਿੰਦਾ ਕਹਿੰਦਾ ਵੀ ਕੈਮਰਾਮੈਨ ਦੇ ਗਾਲਾਂ ਪੈਂਦੀਆਂ ਨੇ, ਕਿਉਂਕਿ ਗਾਲਾਂ ਪੈਂਦੀਆਂ ਸੀ ਸਿਮਰਨ ਦੇ, ਕਿਉਂਕਿ ਜਮੀ ਨਹੀਂ ਨਿਚਲਾ ਰਹਿੰਦਾ ਹੈਗਾ, ਹਰ ਟਾਈਮ ਇੱਲਤ ਕਰਦਾ, ਬਹੁਤ ਜ਼ਿਆਦਾ ਤਪਾਉਂਦਾ ਇਹ ਘਰੇ ਰਹਿ ਕੇ। ਅਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਸਟੀਚਿੰਗ। ਸਟੀਚਿੰਗ ਕਰਨ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਮਤਲਬ ਕਿ ਅੱਧਾ ਪੌਣਾ ਘੰਟਾ ਮਸ਼ੀਨ 'ਤੇ ਲਾ ਕੇ ਫਿਰ ਮੈਂ ਕਰਾਂਗੀ ਬੱਚਿਆਂ ਵਾਸਤੇ ਚਾਹ, ਕਿਉਂਕਿ ਠੰਡ ਜ਼ਿਆਦਾ ਆ। ਚਾਹ ਦਾ ਟਾਈਮ ਵੀ ਹੋਇਆ ਪਿਆ ਸੀ, ਦੋ ਵੱਜ ਗਏ ਸੀ। ਅਤੇ ਇੱਧਰ ਦੇਖੋ ਆਹ ਖੜ੍ਹਾ ਸਿਮਰਨ ਬੈਠਾ ਖੜ੍ਹਾ ਟੀ ਵੀ ਦੇਖੀ ਜਾਂਦਾ ਸੀ ਅਤੇ ਮੈਂ ਇੱਧਰ ਲੱਗੀ ਪਈ ਸੀ ਸਟੀਚਿੰਗ ਕਰਨ। ਅਤੇ ਲਓ ਜੀ ਦੇਖੋ, ਠੰਡ ਦੇ ਵਿੱਚ ਵੀ ਬਹੁਤ ਔਖਾ ਹੈ ਨਾ ਕੰਮ ਕਰਨਾ, ਹਰ ਇੱਕ ਕੰਮ ਕਰਨਾ ਔਖਾ ਲੱਗਦਾ ਹੈ ਨਾ। ਅਤੇ ਮੈਨੂੰ ਤਾਂ ਕਦੇ ਛੁੱਟੀ ਮਿਲਣੀ ਓ ਨਹੀਂ ਹੈਗੀ ਠੰਡ ਦੇ ਵਿੱਚ, ਮਤਲਬ ਕਿ ਬੱਚਿਆਂ ਨੂੰ ਤਾਂ ਛੁੱਟੀਆਂ ਹੋਈਆਂ ਪਈਆਂ ਨੇ, ਮੌਜ ਕਰਦੇ ਨੇ, ਆਪਾਂ ਨੂੰ ਕਦੇ ਛੁੱਟੀ ਮਿਲਣੀ ਨਹੀਂ ਹੈਗੀ। ਮੈਂ ਵੀ ਸਰਦਾਰ ਜੀ ਨੂੰ ਕਹੂੰਗੀ ਇੱਕ ਦਿਨ ਮੈਨੂੰ ਵੀ ਮਤਲਬ ਕਿ <laughs> ਘੁਮਾ, ਮਤਲਬ ਕਿ ਬਾਹਰ ਹੀ ਕਿਤੇ ਲਿਜਾਓ ਅਤੇ ਚੱਲ ਇੱਦਾਂ ਹੋ ਜੂਗਾ ਵੀ ਹਾਂ ਆਪਾਂ ਕਿਤੇ ਘੁੰਮ ਜੇ ਆਏ। ਅਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।